4 ਜੂਨ ਨੂੰ ਕਰੀਬ 4:45 ਤੇ ਭਾਰਤੀ ਫੌਜ ਨੇ ਗੁਰੂ ਰਾਮਦਾਸ ਲੰਗਰ ਹਾਲ ਦੇ ਨਜ਼ਦੀਕ 18ਵੀਂ ਸਦੀ ਦੇ ਬਣੇ ਇੱਟਾਂ ਦੇ ਬੁਰਜ, ਇਤਿਹਾਸਿਕ ਰਾਮਗੜ੍ਹੀਏ ਬੁੰਗੇ, ਗੁਰੂ ਰਾਮਦਾਸ ਸਰਾਂ ਦੇ ਪਿੱਛੇ ਬਣੀ ਪਾਣੀ ਵਾਲੀ ਟੈਂਕੀ ਉੱਪਰ ਬੰਬਾਰੀ ਸ਼ੁਰੂ ਕਰ ਦਿੱਤੀ। ਕੰਪਲੈਕਸ ਦੇ ਨੇੜੇ ਲੱਗਦੇ ਘਰਾਂ ਦੇ ਆਲੇ ਦੁਆਲੇ ਬਣੀਆਂ ਇਮਾਰਤਾਂ ਉੱਪਰ ਵੀ ਬੰਬਾਰੀ ਕੀਤੀ ਗਈ। ਭਾਰੀ ਤੋਪਖਾਨਾ, ਜਿਹਨੂੰ ਕੇਵਲ ਖੁੱਲ੍ਹੀ ਮੈਦਾਨੀ ਲੜਾਈ ਵਿੱਚ ਵਰਤਿਆ ਜਾਂਦਾ ਹੈ, ਉਹ ਦਰਬਾਰ ਸਾਹਿਬ ਸਮੂਹ ਦੇ ਰਖਵਾਲਿਆਂ ਵਿਰੁੱਧ ਤਾਇਨਾਤ ਕੀਤੇ ਗਏ। 25 ਦੇ ਕਰੀਬ ਮਾਰੂ ਪਾਊਂਡਰ ਗੋਲੇ ਦਾਗੇ ਗਏ। ਨਤੀਜਾ ਇਹ ਨਿਕਲਿਆ ਕਿ ਕੰਪਲੈਕਸ ਦੀਆਂ ਇਮਾਰਤਾਂ ਢਹਿ ਢੇਰੀ ਹੋ ਕੇ ਮਲਬਾ ਬਣ ਗਈਆਂ। ਪਰ ਫਿਰ ਵੀ ਜੁਝਾਰੂਆਂ ਨੇ ਐਸੇ ਜੌਹਰ ਦਿਖਾਏ ਕਿ ਭਾਰਤ ਸਰਕਾਰ ਆਪਣੀ ਪੂਰੀ ਤਾਕਤ ਝੋਕਣ ਦੇ ਬਾਵਜੂਦ ਵੀ ਪਰਕਰਮਾ ਵਿੱਚ ਉਹ ਪੈਰ ਨਾ ਰੱਖ ਸਕੀਆਂ। ਜਦੋਂ ਇਸ ਘਟਨਾ ਬਾਰੇ, ਇਸ ਘੇਰੇਬੰਦੀ ਬਾਰੇ ਪਿੰਡਾਂ ਦੇ ਲੋਕਾਂ ਨੂੰ ਪਤਾ ਲੱਗਾ, ਸਿੱਖਾਂ ਨੂੰ ਪਤਾ ਲੱਗਾ, ਤਾਂ ਉਹ ਅੰਮ੍ਰਿਤਸਰ ਵੱਲ ਕੂਚ ਕਰਨ ਲੱਗ ਪਏ। ਉਹਨਾਂ ਨੇ ਆਪਣੇ ਹਥਿਆਰ ਚੁੱਕੇ, ਸ਼ਸਤਰ ਲਏ ਤੇ ਇਹ ਦ੍ਰਿੜ ਫੈਸਲਾ ਕੀਤਾ ਕਿ ਅਸੀਂ ਆਪਣੇ ਗੁਰਧਾਮ ਨੂੰ ਫੌਜਾਂ ਦੇ ਸ਼ੈਤਾਨੀ ਪੰਜਿਆਂ ਵਿੱਚੋਂ ਮੁਕਤ ਕਰਾਂਗੇ। ਕਰੀਬ 50-60 ਹਜ਼ਾਰ ਦੇ ਨੇੜੇ ਤੇੜੇ ਸਿੱਖ ਗੋਹਲਵੜ ਪਿੰਡ ਵਿੱਚ ਇਕੱਤਰ ਹੋਏ। 30-40 ਦੇ ਕਰੀਬ ਗੁਰਦਾਸਪੁਰ ਵਿਚਲੇ ਬਟਾਲਿਓਂ ਵਾਲੇ ਪਾਸਿਓਂ ਇਕੱਤਰ ਹੋਏ। 25-30 ਦੇ ਕਰੀਬ ਮਹਿਤੇ ਅਸਥਾਨ ਤੇ ਇਕੱਤਰ ਹੋਏ, ਜਿੱਥੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਹਾਈ ਕੁਆਟਰ ਆ, ਹੈੱਡ ਕੁਆਟਰ ਆ। ਤੇ ਜਦੋਂ ਸਿੰਘਾਂ ਦੇ ਜਥੇ ਬਾਰੇ ਫੌਜ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਆਫੀਸਰ ਨੂੰ ਵਾਇਰਲੈਸ ਸੰਦੇਸ਼ ਭੇਜੇ। ਉਹਨਾਂ ਨੇ ਅੱਗੋਂ ਉਹਨਾਂ ਨੂੰ ਜ਼ਬਰਦਸਤ ਹੁਕਮ ਜਾਰੀ ਕਰ ਦਿੱਤਾ ਕਿ ਇਹਨਾਂ ਉੱਪਰ ਬੰਬਾਰੀ ਕੀਤੀ ਜਾਵੇ, ਗੋਲੇਬਾਰੀ ਕੀਤੀ ਜਾਵੇ, ਇਹਨਾਂ ਨੂੰ ਅੰਮ੍ਰਿਤਸਰ ਜਾਣ ਤੋਂ ਰੋਕਿਆ ਜਾਵੇ। ਉਹਨਾਂ ਨੇ ਜ਼ਬਰਦਸਤ ਗੋਲੇਬਾਰੀ ਕੀਤੀ ਤੇ ਅਨੇਕਾਂ ਸਿੱਖ ਸ਼ਹੀਦ ਹੋ ਗਏ। 4 ਜੂਨ ਨੂੰ ਭਾਰਤ ਸਰਕਾਰ ਵੱਲੋਂ ਜ਼ਾਲਮਾਨੀ ਹਮਲਾ ਕਰਨ ਤੇ ਵੀ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਬੜੀ ਬਹਾਦਰੀ ਤੇ ਸਫਲਤਾ ਦੇ ਨਾਲ ਉਹਨਾਂ ਨੂੰ ਪਿੱਛੇ ਧੱਕ ਦਿੱਤਾ। ਫੌਜ ਦੇ ਜਰਨੈਲ ਚਾਹੁੰਦੇ ਸੀ ਜੰਗ ਜਿੱਤਣਾ, ਪਰ ਉਹ ਅਸਫਲ ਰਹੇ। 4 ਜੂਨ ਦੀ ਸ਼ਾਮ ਤੱਕ ਉਹ ਪਰਕਰਮਾ ਵਿੱਚ ਪੈਰ ਨਾ ਰੱਖ ਸਕੇ। ਉਸ ਦਿਨ ਇਮਾਰਤਾਂ ਢਹਿ ਢੇਰੀ ਹੋ ਗਈਆਂ, ਅਨੇਕਾਂ ਸਿੰਘ ਸ਼ਹੀਦ ਹੋ ਗਏ, ਪਰ ਫਿਰ ਵੀ ਸਿੰਘਾਂ ਨੇ ਹੌਸਲੇ ਨਹੀਂ ਢਾਏ। ਉਹ ਗੁਰੂ ਦਾ ਓਟ ਆਸਰਾ ਲੈ ਕੇ ਆਪਣੇ ਮੋਰਚਿਆਂ ਤੇ ਡਟੇ ਰਹੇ। ਇਹ ਸੀ ਇਤਿਹਾਸ 4 ਜੂਨ ਦਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੋ, ਕਰ ਲਓ ਐਡਿਟ।